ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? I hope ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰ ਸਾਰੇ ਤੰਦਰੁਸਤ। ਤੇ ਮੀਂਹ ਦਾ ਮੌਸਮ ਆ, ਅੱਜ ਬਰਸਾਤ ਬਹੁਤ ਹੋਈ ਸਾਡੇ ਪਿੰਡ ਤੇ ਜੀਰੀ ਲੱਗੀ ਹੋਈ ਆ। ਦੇਖੋ ਸਾਹਮਣੇ ਤੁਹਾਨੂੰ ਦਿਖ ਰਹੀ ਹੋਣੀ ਆ ਸਾਹਮਣੇ ਆ ਸਾਡੇ ਮਤਲਬ ਰਵਿਦਾਸ ਦਾ ਕੋਈ ਗੁਰਦੁਆਰਾ ਵਾ, ਉਹ ਜਿਹੜਾ ਸਾਹਮਣੇ ਦਿਖ ਰਿਹਾ ਵਾ ਮੇਰੀ ਉਂਗਲੀ ਦੇ। ਤੇ ਮੀਂਹ ਪੈ ਰਿਹਾ। ਇੱਧਰ ਸਾਡੇ ਪਪੂਲਰ ਵੀ ਹੋਣ ਲੱਗੇ ਹੋਏ ਨੇ, ਉਹ ਦੇਖੋ ਸਾਰੇ। ਇੱਧਰ ਸਾਡੇ ਪਪੂਲਰ ਹੋ ਰਹੇ ਨੇ ਤੇ ਉਹ ਦੂਰ ਨਜ਼ਰ ਆਉਂਦਾ ਹੋਣਾ ਤੁਹਾਨੂੰ ਜਨਰੇਟਰ, ਜਨਰੇਟਰ ਲੱਗਿਆ ਹੋਇਆ। ਤੇ ਬਰਸਾਤ ਦਾ ਮੌਸਮ, ਬਰਸਾਤ ਬਹੁਤ ਹੋ ਰਹੀ ਹੈ, ਬੱਦਲ ਹੀ ਬੱਦਲ ਹੋਇਆ ਪਿਆ ਵਾ। ਮੀਂਹ ਕਿਸੇ ਵੀ ਟਾਈਮ ਆ ਸਕਦਾ ਵਾ। ਮੀਂਹ ਤੇ ਸੜਕਾਂ ਦਾ ਹਾਲ ਦੇਖ ਲਓ, ਟੁੱਟੀਆਂ ਭੱਜੀਆਂ। ਇੱਥੇ ਸਾਡੇ ਘਰ ਦੇ ਸਾਹਮਣੇ ਟੋਏ ਹੀ ਟੋਏ ਆ, ਇੱਕ, ਦੋ, ਤਿੰਨ ਟੋਏ। ਆਹ ਦੇਖੋ ਮੁਰੱਬਾ, ਮੁਰੱਬਾ ਇਹਨੂੰ ਸਵੇਰੇ ਉੱਠ ਕੇ ਰੋਜ਼ ਖਾਣਾ ਚਾਹੀਦਾ, ਦੋ ਪੀਸ ਰੋਜ਼ ਸਾਨੂੰ ਖਾਣੇ ਚਾਹੀਦੇ ਆ। ਅਤੇ ਇਹ ਖਾਣ ਨਾਲ ਮਤਲਬ ਆਪਣੇ ਵਾਲ ਵੀ ਬਹੁਤ ਵਧੀਆ ਰਹਿੰਦੇ ਆ ਮੁਰੱਬਾ ਖਾਣ ਨਾਲ। ਕੱਚਾ ਮੁਰੱਬਾ ਵੀ ਸਾਨੂੰ ਖਾਣਾ ਚਾਹੀਦਾ ਹੈ, ਇਹ ਵੀ ਮੁਰੱਬਾ ਸਾਨੂੰ ਖਾਣਾ ਚਾਹੀਦਾ ਹੈ। ਇਹਦੇ ਨਾਲ ਤਾਕਤ ਵੀ ਪੈਂਦੀ ਹੈ ਅਤੇ ਸਰੀਰ ਲਈ ਬਹੁਤ ਫਾਇਦੇਮੰਦ ਆ ਮੁਰੱਬਾ। ਅਸੀਂ ਰੋਜ਼ ਇਹਨੂੰ ਖਾਂਦੇ ਹਾਂ ਸਵੇਰੇ ਉੱਠ ਕੇ ਨਿਰਣੇ ਕਾਲਜੇ। ਅਤੇ ਕੁਛ ਜ਼ਿਆਦਾ ਮਹਿੰਗਾ ਵੀ ਨਹੀਂ ਹੈਗਾ ਇਹ। ਕੁਛ ਤੁਹਾਨੂੰ ਦਿਖਾਉਂਦੇ ਹਾਂ, ਇੱਕ ਮਿੰਟ, ਕਿੰਨੇ ਦਾ ਇਹ? ਦੋ ਸੌ ਚਾਲੀ ਰੁਪਏ ਇਹਦਾ ਪ੍ਰਾਈਜ਼ ਹੈ। ਅਤੇ ਵੈਸੇ ਘਰੇ ਬਣਾ ਕੇ ਖਾ ਲਓ ਤਾਂ ਉਹ ਬਹੁਤ ਵਧੀਆ ਵਾ। ਅਤੇ ਅਸੀਂ ਤਾਂ ਮਾਰਕੀਟ ਤੋਂ ਲੈ ਕੇ ਆਂਦਾ ਅਤੇ ਸਾਨੂੰ ਇਹ ਬਹੁਤ ਮਤਲਬ ਵਧੀਆ ਲੱਗਦਾ ਵਾ ਅਤੇ ਅਸੀਂ ਖਾਂਦੇ ਹਾਂ ਇਹਨੂੰ ਰੋਜ਼ ਸਵੇਰੇ ਸਾਰਾ ਪਰਿਵਾਰ। ਅਤੇ ਪਲੀਜ਼ ਚੈਨਲ 'ਤੇ ਜੇ ਨਿਊ ਆ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਤੁਹਾਡੀ ਸਪੋਰਟ ਨਾਲ ਹੀ ਮੈਂ ਅੱਗੇ ਜਾ ਸਕਦੀ ਹਾਂ। ਪਲੀਜ਼ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼। ਉੱਪਰ ਦੇਖੋ ਕਾਲਾ ਸ਼ਾਹ ਬੱਦਲ ਚੜ੍ਹਿਆ ਪਿਆ, ਦੇਖੋ ਕਿਸੇ ਵੀ ਟਾਈਮ ਬਰਸਾਤ ਆ ਸਕਦੀ ਆ। ਸੁਬਾਹ ਤੋਂ ਹੀ ਮੀਂਹ ਪੈ ਰਿਹਾ ਅੱਜ ਅਤੇ ਹੁਣ ਤੱਕ ਮੀਂਹ ਪਈ ਜਾਂਦਾ। ਟਾਈਮ ਹੋ ਗਿਆ ਇੱਕ ਵੱਜ ਗਿਆ ਈ, ਸਵੇਰ ਤੋਂ ਸਟਾਰਟ ਆ ਮੀਂਹ। ਹੁਣ ਵੀ ਇੱਦਾਂ ਹੋਇਆ ਪਿਆ ਬੱਦਲ ਜਿਵੇਂ ਹੁਣ ਪਿਆ ਹੁਣ ਪਿਆ, ਇੱਦਾਂ ਲੱਗ ਰਿਹਾ ਮੀਂਹ। ਅਤੇ ਬਰਸਾਤ ਕਿਸੇ ਵੀ ਟਾਈਮ ਹੋ ਸਕਦੀ ਆ। ਗੰਦ ਬਹੁਤ ਪੈ ਜਾਂਦਾ ਬਰਸਾਤ ਪੈਣ ਨਾਲ। ਆਹ ਦੇਖੋ ਇੱਧਰ ਤਾਰ ਲੱਗੀ ਹੋਈ ਹੈ ਸਾਡੇ ਮੀਟਰ ਦੀ।
ਇੱਧਰ ਨੀਚੇ ਪਾਣੀ ਆਉਂਦਾ ਵਾ ਬਰਸਾਤ ਦਾ। ਤੇ ਆਹ ਦੇਖੋ ਕਿੰਨਾ ਸੋਹਣਾ ਟੈਡੀ ਬੇਅਰ ਹੈ ਤੇ ਇਹਨੂੰ ਅਸੀਂ ਖਰੀਦ ਕੇ ਲਿਆਂਦਾ ਵਾ। ਕਿੰਨਾ ਸੋਹਣਾ ਲੱਗ ਰਿਹਾ ਰੈੱਡ ਕਲਰ ਦਾ, ਬਹੁਤ ਕਿਊਟ ਜਿਹਾ ਲੱਗ ਰਿਹਾ। ਆਈਜ਼ ਬਹੁਤ ਸੋਹਣਾ ਲੱਗ ਰਿਹਾ ਵਾ।
ਉਹੀ ਦੋ ਸੌ ਗ੍ਰਾਮ ਜੀ, ਦੋ ਸੌ ਗ੍ਰਾਮ।
ਤੀਹ ਰੁਪਈਏ ਦਿੰਦੇ ਆ।
ਹਾਂਜੀ, ਇਹ ਦੋ।
ਲਓ ਜੀ, ਆਪਾਂ ਲਿੱਤਾ ਘਈਆ, ਭਿੰਡੀਆਂ। ਭਿੰਡੀਆਂ ਸੱਠ ਰੁਪਏ ਕਿੱਲੋ ਨੇ। ਭਿੰਡੀਆਂ ਲਿੱਤੀਆਂ, ਮਟਰ ਲਿੱਤੇ ਦੋ ਪੈਕੇਟ, ਆਲੂ ਲਿੱਤੇ ਅਤੇ ਆਪਾਂ ਸਬਜ਼ੀ ਲੈ ਲਈ ਇੱਕ ਹਫ਼ਤੇ ਦੀ ਇਕੱਠੀ। ਫਿਰ ਆਪਾਂ ਲਿੱਤੇ ਕਿੱਲੋ ਅੰਬ, ਮੈਂਗੋ ਮੇਰੇ ਫੇਵਰੇਟ ਨੇ ਮੈਂਗੋ। ਫਿਰ ਆਪਾਂ ਲਿੱਤੇ ਕਿੱਲੋ ਅੰਬ। ਲਓ ਜੀ, ਭਿੰਡੀਆਂ ਕੱਟ ਲਈਆਂ ਸੀ, ਗੋਲ ਗੋਲ ਭਿੰਡੀ ਕੱਟ ਰਹੀ ਹੈ, ਦੇਖੋ ਬਹੁਤ ਸੋਹਣੀ ਭਿੰਡੀ ਕੱਟੀ ਹੈ ਗੋਲ ਗੋਲ। ਤੇ ਇਹ ਕਿੱਲੋ ਭਿੰਡੀ ਆ ਤੇ ਸੁੱਖ ਨਾਲ ਆਪਣਾ ਪਰਿਵਾਰ ਵਾ, ਸੱਤ ਅੱਠ ਜੀ ਹੈਗੇ ਨੇ ਤੇ ਕਿੱਲੋ ਭਿੰਡੀ ਆ। ਤੇ ਆਪਾਂ ਇਹਨੂੰ ਕੱਟ ਲਿਆ ਗੋਲ ਗੋਲ, ਦੇਖੋ ਕਿੰਨੀ ਸੋਹਣੀ ਕੱਟੀ ਗਈ। ਤੇ ਆਪਾਂ ਪਿਆਜ਼ ਪਾਏ ਨੇ, ਅੱਧਾ ਕਿੱਲੋ ਪਿਆਜ਼ ਪਾਏ ਨੇ। ਪਿਆਜ਼ ਆਪਾਂ ਲੰਬੇ ਲੰਬੇ ਕੱਟੇ ਨੇ। ਤੇ ਹੁਣ ਆਪਾਂ ਇਹਨਾਂ ਦਾ ਲਗਾ ਤਾ ਤੜਕਾ ਤੇ ਆਪਾਂ ਹੁਣ ਐਡ ਕਰਾਂਗੇ ਭਿੰਡੀ। ਥੋੜ੍ਹਾ ਜਿਹਾ ਪਿਆਜ਼ ਲਾਲ ਹੋ ਜਾਣ ਤੇ ਫਿਰ ਆਪਾਂ ਭਿੰਡੀ ਵਿੱਚ ਪਾਵਾਂਗੇ। ਲਓ ਜੀ, ਆਪਾਂ ਨੂਣ ਮਿਰਚ ਪਾ ਲਿਆ, ਹਲਦੀ, ਨਮਕ ਸਵਾਦ ਅਨੁਸਾਰ, ਮਿਰਚ। ਲਓ ਜੀ, ਆਪਾਂ ਭਿੰਡੀਆਂ ਪਾ ਲਈਆਂ ਤੇ ਆਪਾਂ ਉਹਨੂੰ ਹਿਲਾ ਵੀ ਦਿੱਤਾ। ਤੇ ਹੁਣ ਆਪਾਂ ਵੇਟ ਕਰਦੇ ਹਾਂ ਬਣਨ ਤੱਕ, ਤੁਹਾਨੂੰ ਦਿਖਾਉਂਦੇ ਹਾਂ ਅਖੀਰ ਤੱਕ, ਬਣੇ ਰਹੋ ਵੀਡੀਓ ਵਿੱਚ। ਲਓ ਜੀ, ਆਪਣੀਆਂ ਭਿੰਡੀਆਂ ਬਣ ਗਈਆਂ, ਬਹੁਤ ਸੋਹਣੀਆਂ ਬਣੀਆਂ ਨੇ। ਲਾਈਕ, ਸਬਸਕ੍ਰਾਈਬ ਪਲੀਜ਼, ਚੈਨਲ ਨੂੰ ਸ਼ੇਅਰ ਕਰਿਆ ਕਰੋ ਅੱਗੇ ਤੋਂ ਅੱਗੇ। ਤੇ ਮਿਲਦੇ ਆ ਨੈਕਸਟ ਬਲੌਗ ਵਿੱਚ। Thank you, bye bye, take care.